ਕੀ ਨਾਮ ਹੈ ਤੁਹਾਡਾ?
ਜੀ ਕੀ ਨਾਮ ਹੈ?
ਮੇਰਾ ਨਾਮ ਅਸ਼ਵਨੀ ਹੈ ਜੀ।
ਕੀ ਹੋਇਆ ਅੱਜ, ਕਿੱਥੇ ਹੋਇਆ ਔਰ ਕੌਣ ਹੈ?
ਇਹ ਮੇਰਾ ਭਰਾ ਹੈ, ਤਾਏ ਦਾ ਮੁੰਡਾ ਜੀ।
ਅੱਛਾ।
ਉਹਦੇ ਘਰ ਦੇ ਸੀਗੇ, ਦੁਕਾਨ ਨੂੰ ਚੱਲੇ ਸੀ ਤੇ ਅਚਾਨਕ ਸਕੂਟਰੀ ਲੈ ਕੇ ਨਿਕਲੇ ਟਿੱਪਰ ਵਾਲੇ ਨੇ
ਅੱਛਾ।
ਤੇ ਇਹ ਜਿਨ੍ਹਾਂ ਦੀ ਡੈਥ
ਥੋੜ੍ਹਾ।
ਕੁਚਲਤਾ।
ਹੋਈ ਹੈ, ਉਹ ਉਹਨਾਂ ਦੀ ਕੀ ਨਾਮ ਹੈ ਤੇ ਕਿੰਨੀ ਉਮਰ ਹੈ?
ਹਾਂਜੀ ਹਾਂਜੀ। ਨਾਮ ਸੁਮਨ ਹੈ ਜੀ, ਉਮਰ ਇਹੀ ਹੈ ਅਠੱਤੀ ਚਾਲੀ ਸਾਲ ਦੀ ਉਮਰ ਹੈ ਜੀ।
ਅੱਛਾ ਜੀ। ਤੇ ਕੀ ਕਰਦੇ ਨੇ ਉਹ?
ਜੀ ਦੁਕਾਨ ਜੀ ਇਹਨਾਂ ਦੀ, ਨ- ਦੁੱਧ ਦੀ ਦੁਕਾਨ ਹੈਗੀ।
ਕਿਸ ਚੀਜ਼ ਦੀ ਦੁਕਾਨ ਹੈ? ਅੱਛਾ, ਤੇ ਵਿਆਹ ਹੋਇਆ ਹੋਇਆ?
ਹਾਂਜੀ।
ਵਿਆਹ ਹੋਇਆ ਹੋਇਆ?
ਬੱਚੇ ਹੈ ਜੀ, ਬਰਾਬਰ ਦੇ ਬੱਚੇ ਹੈ, ਦੋ ਬੱਚੇ ਜੀ।
ਕਿੰਨੇ ਕਿੰਨੇ ਬੱਚੇ ਆ? ਦੋ ਬੱਚੇ ਨੇ। ਤੇ ਇਹ ਕਿਸ ਸਮੇਂ ਦੀ ਘਟਨਾ ਸਰ ਇਹ?
ਇਹ ਸਾਢੇ ਗਿਆਰਾਂ ਬਾਰਾਂ ਦੇ ਵਿੱਚ ਦੀ ਹੈ ਜੀ।
ਠੀਕ ਹੈ, ਹੋਇਆ ਕਿੱਦਾਂ, ਕੀ ਕਿਵੇਂ ਹੋਇਆ, ਥੋੜ੍ਹਾ ਦੱਸੋ।
ਅੱਛਾ, ਤੇ
ਇਹ ਸਕੂਟਰੀ 'ਤੇ ਆ ਰਹੇ ਜੀ, ਅਚਾਨਕ ਇੱਧਰ ਇੱਕ ਸਾਈਡ ਤੋਂ ਥ੍ਰੀ ਵੀਲਰ ਵਾਲਾ ਸੀਗਾ ਅਤੇ ਦੂਜੀ ਸਾਈਡ ਉਹ ਟਿੱਪਰ ਆ ਰਿਹਾ ਸੀ ਸਪੀਡ ਜ਼ਿਆਦਾ, ਫਿਰ ਸਕੂਟਰੀ ਕੱਢਣ ਲੱਗੇ ਉਹ ਟਿੱਪਰ ਵਾਲੇ ਹੱਥੋਂ ਦੇ- ਦੇਖਿਆ ਹੁਣ ਤਾਂ ਵੀਡੀਓ ਦੇਖ ਹੀ
ਅੱਛਾ। ਹੂੰ। ਠੀਕ ਹੈ।
ਤੇ ਅੱਛਾ ਜੀ, ਤੇ ਇਹ ਸਰ ਟਿੱਪਰ ਵਾਲਾ ਫੜਿਆ ਗਿਆ?
ਲਿਆ ਸਾਰਾ ਕੁਛ। ਹਾਂਜੀ ਹਾਂਜੀ। ਨਹੀਂ ਭਾਈ, ਅਸੀਂ ਤਾਂ ਗਏ ਬਹੁਤ ਲੇਟ ਹੈ, ਸਾਨੂੰ ਪਤਾ ਲੱਗਿਆ ਅਤੇ
ਅੱਛਾ।
ਤੇ ਉਹ ਫਰਾਰ ਹੋ ਗਏ ਸੀ?
ਟਿੱਪਰ ਵਾਲਾ ਫਰਾਰ ਹੋ ਗਿਆ ਸਾਰੇ।
ਤੇ ਅ, ਜਿਹੜੇ ਲੋਕ ਨੇ ਉਹਨਾਂ ਨੇ ਦੱਸਿਆ ਹੋਊਗਾ ਕਿ ਟਿੱਪਰ ਰੇਤਾ ਦਾ ਭਰਿਆ ਸੀ ਜਾਂ ਕੋਈ ਹੋਰ ਸਮਾਨ ਦਾ ਸੀ?
ਭਾਈ ਟਿੱਪਰ ਵਾਲਾ ਉੱਤਰ ਕੇ ਦੇਖ ਕੇ ਉਹ ਵੀ ਚਲਾ ਗਿਆ, ਟੈਂਪੂ ਵਾਲਾ ਵੀ ਭੱਜ ਗਿਆ।
ਕਾਰਪੋਰੇਸ਼ਨ ਦਾ ਟਿੱਪਰ ਸੀ। ਤੇ ਜਿਹੜੀ ਸੀਸੀਟੀਵੀ ਤੁਸੀਂ ਦੇਖੀ ਆ, ਉਹਦੇ 'ਚ ਕੀ ਕੀ ਲੱਗਦਾ, ਟਿੱਪਰ ਕਾਰਪੋਰੇਸ਼ਨ ਦਾ ਸੀਗਾ ਜਾਂ ਫਿਰ ਰੇਤਾ ਵਾਲਿਆਂ ਦਾ ਸੀਗਾ?
ਇਹ ਤਾਂ ਨਹੀਂ ਕਾਰਪੋਰੇਸ਼ਨ ਦਾ ਨਹੀਂ, ਰੇਤੇ ਵਾਲਾ ਦਾ ਲੱਗਦਾ ਸਾਨੂੰ।
ਰੇਤੇ ਵਾਲਿਆਂ ਦਾ ਸੀਗਾ।
ਹਾਂਜੀ, ਬਾਕੀ ਅ- ਅਸੀਂ ਤਾਂ ਹਜੇ ਦੇਖਿਆ ਨਹੀਂ, ਸਾਨੂੰ ਤਾਂ ਹਜੇ ਦਿਮਾਗ ਸਾਡਾ ਤਾਂ ਇੱਧਰ ਹੈਗਾ।
ਅੱਛਾ, ਤੇ ਕੀ ਮੰਗ ਕੀਤੀ ਜਾ ਰਹੀ ਤੁਹਾਡੇ ਵੱਲੋਂ ਕੋਈ?
ਹਾਂ, ਮੰਗ ਭਾਈ ਇਨਸਾਫ ਹੀ, ਤੁਹਾਨੂੰ ਪਤਾ ਹੀ ਹੈ ਇੰਨਾ ਬਹੁਤ ਜਿਹੜਾ ਘਾਟਾ, ਬਹੁਤ ਜ਼ਿਆਦਾ ਘਾਟਾ ਇਸ ਚੀਜ਼ ਦਾ। ਦੇਖੋ ਵੀ
ਤੇ
ਹਾਂ, ਉਹ ਤਾਂ ਹੈ।
ਹੁਣ ਵੀ
ਸਰ, ਇਹ ਕਿੱਥੇ ਕਰਕੇ ਐਕਸੀਡੈਂਟ ਹੋਇਆ ਹੈ?
ਇਹ ਆਪਣੇ ਜਿਹੜਾ ਉੱਦਾਂ ਕੀ ਮੈਂ ਤਾਂ ਨਾਮ ਵੀ ਭੁੱਲ ਜਾਂਦਾ ਕਿਆ।
ਟਿੱਬਾ।
ਰਾਹੋਂ ਰੋਡ।
ਹਾਂ, ਇਹ ਇੱਧਰ ਰਾਹੋਂ ਰੋਡ ਹੈ, ਪਹਿਲੀ ਸਾਈਡ ਟਿੱਬਾ ਰੋਡ ਹੈ, ਦੋਹਾਂ ਦੇ ਵਿਚਾਲੇ ਹੀ ਹੈ, ਮੈਂ ਮੇਨ ਰਾਹੋਂ ਰੋਡ ਦੇ ਦੂਜੀ ਸਾਈਡ ਉੱਥੇ।
ਤੇ ਸਰ, ਇਹਨਾਂ ਦਾ ਰਿਹਾਇਸ਼ ਕਿੱਥੇ ਦੀ ਸੀਗੀ ਜਿਨ੍ਹਾਂ ਦੇ?
ਹਾਂਜੀ, ਰਹਿائਸ਼ ਇਹਨਾਂ ਦੀ ਬਲਦੇਵ ਨਗਰ ਹੈ ਜੀ।
ਰਹਿ ਰਹਿ- ਰਹਿੰਦੇ ਕਿੱਥੇ? ਬਲਦੇਵ ਨਗਰ ਟਿੱਬਾ ਰੋਡ ਤੇ ਹੀ?
ਨਹੀਂ ਨਹੀਂ, ਬਲਦੇਵ ਨਗਰ ਰਹਿائਸ਼, ਉੱਧਰ ਜਾ ਰਹੇ ਸੀ।
ਠੀਕ ਹੈ, ਠੀਕ ਠੀਕ।
ਹਾਂਜੀ।